ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ Charanjit Singh Channi ਵੱਲੋਂ ਪੰਜਾਬ ਦੇ ਦਲਿਤ ਭਾਈਚਾਰੇ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ? ਜਿਹੜੀ ਆਵਾਜ਼ ਉਠਾਈ ਹੈ, ਬੋਲੇ ਨੇ ਕਿ ਸਿੱਖ ਕੌਮ ਨੂੰ ਇੱਕ ਵੱਖਰਾ ਦਰਜਾ ਦਿੱਤਾ ਜਾਵੇ, ਸਿੱਖ ਕੌਮ ਇੱਕ ਵੱਖਰੀ ਕੌਮ ਹੈ। ਇੱਧਰ ਮਿਰਚਾਂ ਲੱਗੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ। ਭਾਰਤੀ ਜਨਤਾ ਪਾਰਟੀ ਤਾਂ ਅੱਗੇ ਹੀ ਕਹਿੰਦੀ ਹੈ ਕਿ ਜਿਹੜੇ ਸਿੱਖ ਨੇ ਇਹ ਹਿੰਦੂਆਂ ਦਾ ਇੱਕ ਅੰਗ ਨੇ, ਇਹ ਕੇਸਾਧਾਰੀ ਹਿੰਦੂ ਨੇ, ਇਹ ਹਿੰਦੂ ਭਾਈਚਾਰੇ ਦੇ ਵਿੱਚੋਂ ਹੀ ਆਏ ਨੇ। ਇੱਧਰ Charanjit Singh Channi ਨੇ ਜਿਹੜੀ ਮੰਗ, ਜਿਹੜੀ ਆਵਾਜ਼ ਉਠਾਈ ਸੀ ਸੰਸਦ ਭਵਨ ਦੇ ਵਿੱਚ ਕਿ ਜਿਸ ਤਰ੍ਹਾਂ ਪਾਰਸੀ ਨੇ, ਜਿਸ ਤਰ੍ਹਾਂ ਜੈਨਿਜ਼ਮ ਦੇ ਨੇ, ਜਿਸ ਤਰ੍ਹਾਂ ਬੁੱਧਿਜ਼ਮ ਦੇ ਨੇ, ਉਹਨਾਂ ਨੂੰ ਕੋਟੇ ਮਿਲੇ ਹੋਏ ਨੇ, ਉਹ ਵੱਖਰੀਆਂ ਕੌਮਾਂ ਨੇ, ਤਾਂ ਫਿਰ ਸਿੱਖ ਵੱਖਰੀ ਕੌਮ ਕਿਉਂ ਨਹੀਂ ਹੋ ਸਕਦੇ? ਇਸ ਨੂੰ ਲੈ ਕੇ ਕਾਫੀ ਤੱਤੇ ਹੋ ਗਏ ਨੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਸੰਸਦ ਮੈਂਬਰ Sushil Rinku, ਕਿਉਂਕਿ Sushil Rinku ਨੂੰ ਵੱਡੇ ਫਰਕ ਦੇ ਵੋਟਾਂ ਨਾਲ ਹਰਾਇਆ ਸੀ Charanjit Singh Channi ਨੇ, ਕਿਉਂਕਿ Sushil Rinku ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਲੜਿਆ ਸੀ, ਐਜ਼ ਏ ਜ਼ਿਮਨੀ ਚੋਣ ਬਾਈਪੋਲ ਜਿੱਤੇ ਸੀ, ਸਰਕਾਰ ਸੀ, ਲੇਕਿਨ ਜਿਹੜਾ ਹੈ ਪਲਟੀ ਮਾਰ ਗਿਆ। ਹੁਣ Sushil Rinku ਕਹਿ ਰਹੇ ਨੇ ਕਿ Charanjit Singh Channi ਸੰਸਦ ਵਿੱਚ ਜਾ ਕੇ ਝੂਠ ਬੋਲਦੇ ਹਨ। ਚੰਨੀ ਨੇ ਜਾ ਕੇ ਝੂਠ ਬੋਲਿਆ ਹੈ ਕਿ ਜਲੰਧਰ ਤੋਂ ਵਾਰਾਣਸੀ ਤੱਕ ਰੇਲ ਗੱਡੀ ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਜਦ ਕਿ ਸੱਚਾਈ ਇਹ ਹੈ ਕਿ ਵਾਰਾਣਸੀ ਲਈ ਇੱਕ ਵਿਸ਼ੇਸ਼ ਰੇਲ ਗੱਡੀ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਚੰਨੀ ਇੱਕ ਪਾਰਟ ਟਾਈਮ ਸੰਸਦ ਮੈਂਬਰ ਹੈ ਜੋ ਕਿ ਸਿਰਫ ਪੈਚ ਵਰਕ ਦੀ ਰਾਜਨੀਤੀ ਜਾਣਦਾ ਹੈ। ਸਾਬਕਾ ਸੰਸਦ ਮੈਂਬਰ Sushil Rinku ਨੇ ਕਿਹਾ ਕਿ ਡੇਰਾ ਸੱਚਖੰਡ ਬੱਲਾ ਟਰਸਟ ਵੱਲੋਂ 20/12/2022 ਨੂੰ ਇੱਕ ਵਿਸ਼ੇਸ਼ ਰੇਲ ਗੱਡੀ ਦੀ ਅਰਜ਼ੀ ਦਿੱਤੀ ਗਈ ਸੀ। ਉਸੇ ਦਿਨ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਨੇ ਰੇਲਵੇ ਸਟੇਸ਼ਨ ਨੂੰ ਵਿਸ਼ੇਸ਼ ਰੇਲ ਗੱਡੀ ਦਾ ਸ਼ਡਿਊਲ ਜਾਰੀ ਕਰਨ ਲਈ ਇੱਕ ਪੱਤਰ ਭੇਜਿਆ। ਯਾਨੀ ਕਿ ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਭੰਬਲ ਭੂਸੇ ਪਾਇਆ ਜਾ ਰਿਹਾ ਹੈ Charanjit Singh Channi ਵੱਲੋਂ। Charanjit Singh Channi ਸਿਰਫ ਪੈਚ ਵਰਕ ਦੀ ਰਾਜਨੀਤੀ ਕਰਦੇ ਨੇ, ਯਾਨੀ ਕਿ ਸੰਸਦ ਭਵਨ ਦੇ ਵਿੱਚ ਜਾ ਕੇ ਲੋਕ ਸਭਾ ਦੇ ਸਪੀਕਰ ਕੋਲ ਗੱਲਾਂ ਦਾ ਕੜਾਹ ਬਣਾਇਆ ਜਾਂਦਾ ਹੈ Charanjit Singh Channi ਵੱਲੋਂ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਬਚਕਾਨੇ ਬਿਆਨ ਦੇ ਕੇ ਜਿਹੜਾ ਅਨੁਸੂਚਿਤ ਜਾਤੀ ਦਾ ਭਾਈਚਾਰਾ ਹੈ, ਉਸ ਵੋਟ ਬੈਂਕ ਹੈ, ਉਹਨਾਂ ਦੀ ਹਮਦਰਦੀ ਲੈਣਾ ਚਾਹੁੰਦੇ ਨੇ Charanjit Singh Channi। ਉਹਨਾਂ ਨੇ ਕਿਹਾ ਕਿ ਬਾਕੀ ਸਿੱਖਾਂ ਨੂੰ ਇਤਰਾਜ਼ ਨਹੀਂ ਕਿ ਅਸੀਂ ਵੱਖਰੀ ਕੌਮ ਹਾਂ, Charanjit Singh Channi ਨੂੰ ਕਿਵੇਂ ਹੋ ਸਕਦਾ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਰੇਲ ਗੱਡੀ ਚਲਾਈ ਹੋਈ ਹੈ ਵਾਰਾਣਸੀ ਵਾਸਤੇ, ਮਹਾਕੁੰਭ ਦੇ ਮੇਲੇ ਵਾਸਤੇ, ਲੇਕਿਨ ਇੱਥੇ ਵੀ ਇੱਕ ਵੱਡਾ ਝੂਠ ਬੋਲਿਆ ਗਿਆ ਹੈ।
ਸਾਬਕਾ ਮੁੱਖ ਮੰਤਰੀ ਅਤੇ ਨਵੇਂ ਬਣੇ ਸਾਂਸਦ Charanjit Singh Channi ਵੱਲੋਂ। ਉਹਨਾਂ ਕਿਹਾ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ Charanjit Singh Channi ਵੱਲੋਂ ਆਪਣੇ ਮੂੰਹ ਤੇ ਕੰਟਰੋਲ ਨਹੀਂ ਕੀਤਾ ਜਾਵੇਗਾ ਤਾਂ ਕਾਰਵਾਈ ਵੀ ਕੀਤੀ ਜਾਵੇਗੀ Charanjit Singh Channi ਤੇ, ਕਿਉਂਕਿ Charanjit Singh Channi ਹੁਣ ਵਾਹਵਾ ਹਨੇਰੀਆਂ ਲਿਆ ਰਹੇ ਨੇ ਸੰਸਦ ਦੇ ਵਿੱਚ, ਕਿਉਂਕਿ ਵਾਰ-ਵਾਰ ਉਹ ਟਾਰਗੇਟ ਕਰਦੇ ਨੇ ਦੇਸ਼ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਕੱਲ੍ਹ ਉਹਨਾਂ ਨੇ ਬਿਹਾਰ ਨੂੰ ਲੈ ਕੇ ਜਿਹੜੇ ਟਾਰਗੇਟ ਕੀਤਾ ਸੀ ਕਿ ਇੰਨੇ 100 ਕਰੋੜ ਰੁਪਏ ਦਾ ਵਾਅਦਾ ਕੀਤਾ ਗਿਆ, ਲੇਕਿਨ ਮਿਲਿਆ ਬਾਬਾ ਜੀ ਦਾ ਠੁੱਲੂ, ਯਾਨੀ ਕਿ ਕੁਝ ਵੀ ਨਹੀਂ ਦਿੰਦੇ, ਗੱਲਾਂ ਦਾ ਕੜਾਹ ਬੁਲਾਉਂਦੇ ਨੇ। ਇਸ ਕਰਕੇ Sushil Rinku ਹੁਣ ਕਾਫੀ ਤੱਤੇ ਹੋ ਗਏ ਨੇ Charanjit Singh Channi ਦੇ ਬਿਆਨਾਂ ਨੂੰ ਲੈ ਕੇ। ਧੰਨਵਾਦ।